ਆਲੂ ਲਾਉਂਦੇ ਸੀਗੇ ਤੇ ਹੁਣ ਅਸੀਂ 2 ਸਾਲ ਦੇ ਖਰਬੂਜਾ ਤੇ ਤਰਬੂਜ ਲਾਉਣ ਲੱਗੇ ਆ। ਉਹ ਵੀ ਖਰਬੂਜਾ ਕਹਿੰਦੇ ਇਹਨੂੰ, ਤੇ ਇਹ ਬੋਬੀ ਖਰਬੂਜਾ ਦੇ ਬੀ ਹੈਗਾ ਮਹਿੰਗਾ ਥੋੜਾ ਜਿਹਾ। ਮਿਹਨਤ ਦਾ ਯਾਨੀ ਕਿ ਜਿਵੇਂ ਆਪਾਂ ਬੱਚਾ ਪਾਲਣਾ ਉਵੇਂ ਪਾਲਣਾ ਪੈਂਦਾ ਜੀ ਪਹਿਲਾਂ ਬੇਲ ਨੂੰ। ਸਾਡੇ ਛੋਟੇ ਜਵਾਕ ਉਹ ਕਹਿੰਦੇ ਵੀ ਅਸੀਂ ਲਾਉਣੀ ਹੈ ਇੱਥੇ ਦੁਕਾਨ, ਤਾਂ ਅਸੀਂ ਇੱਥੇ ਲਾਈ ਹੈ ਦੁਕਾਨ। ਨਾ ਵੀਰੇ ਸ਼ਰਮ ਸੰਗ ਲਾਉਣੀ ਪੈਣੀ ਆ, ਫੇਰ ਇਹ ਕੰਮ ਹੁਣ ਆਪਣਾ ਲੋਟ ਆਉਣਾ ਵਾ। ਵੀਰੇ ਜੇ ਬਾਹਰ ਵੀ ਜਾਂਦੇ ਆ, ਬਾਹਰ ਵੀ ਜਾ ਕੇ ਛੇਤੀ ਤਾਂ ਪੈਰ ਲੱਗਦੇ ਨਹੀਂ ਗਿਆ। ਸਪਰੇਅ ਹੁੰਦੀ ਹੈ ਜ਼ਰੂਰ, ਪਰ ਇਹ ਤੇ ਜਾਣੀ ਕਿ ਜਿਹੜੀਆਂ ਉਹ ਦਵਾਈਆਂ ਨੇ ਉਹ ਜਿਵੇਂ ਜ਼ਹਿਰ ਵਾਲੀਆਂ ਨਹੀਂ ਜ਼ਿਆਦਾ ਪੈਂਦੀਆਂ। ਭਿੰਡੀ ਹੋ ਗਈ, ਚੱਪਣ ਕੱਦੂ ਹੋ ਗਏ, ਥੋੜ੍ਹੀਆਂ ਸਬਜ਼ੀਆਂ ਬਿਨਾਂ ਸਪਰੇਅ ਰੇਹ ਤੋਂ ਉਹ ਤਿਆਰੀ ਕਰਕੇ ਫਿਰ ਅਸੀਂ ਇੱਥੇ ਹੀ ਹੱਟ ਲਾਵਾਂਗੇ, ਕਿਸਾਨ ਹੱਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ kartarsinghsarabha ਮਾਰਗ ਤੇ ਮੌਜੂਦ ਹਾਂ। ਇੱਕ ਪਾਸੇ ਸ਼ਹੀਦ kartarsinghsarabha ਜੀ ਦਾ ਜੱਦੀ ਪਿੰਡ, ਤਾਂ ਦੂਜੇ ਪਾਸੇ ਲੁਧਿਆਣਾ ਤੇ ਨਾਲ ਹੀ ਜੋਧਾਂ। ਉਹ ਐਨ ਮਾਰਗ ਦੇ ਉੱਪਰ ਸਾਡੇ ਕਿਸਾਨ ਵੀਰ ਨੇ, ਜਿਨ੍ਹਾਂ ਵੱਲੋਂ ਆਪਣਾ ਸੜਕ ਦੇ ਕਿਨਾਰੇ ਦੇ ਉੱਪਰ ਹੀ ਉਹਨਾਂ ਦੀ ਜ਼ਮੀਨ ਆ, ਤਾਂ ਖਰਬੂਜੇ ਤੇ ਤਰਬੂਜ ਬੀਜੇ ਹੋਏ ਨੇ। ਤਾਂ ਸੜਕ ਦੇ ਉੱਪਰ ਬਕਾਇਦਾ ਆਪਣੇ ਉਹਨਾਂ ਦੇ ਮਜ਼ਦੂਰ ਲੱਗੇ ਹੋਏ ਨੇ, ਤਾਂ ਆਪ ਹੀ ਇੱਥੇ ਵੇਚਦੇ ਨੇ। ਵੱਡੀ ਗੱਲ ਆ ਤਾਂ ਜਿਹੜੀ ਪੰਜਾਬ ਦੇ ਵਿੱਚ ਆਪਾਂ ਕਹਿੰਦੇ ਆ ਕਿ ਸਾਡੇ ਫਸਲਾਂ ਦੇ ਭਾਅ ਨਹੀਂ ਲੱਗਦੇ, ਤਾਂ ਕਿਸਾਨ ਵੀਰ ਦੇਖੋ ਆਪਣੀ ਫਸਲ ਦੇ ਉਗਾਉਂਦੇ ਨੇ, ਜਿਵੇਂ ਖਰਬੂਜੇ ਤੇ ਤਰਬੂਜ ਉਗਾਏ ਹੋਏ ਨੇ, ਤਾਂ ਇੱਥੇ ਵੇਚਦੇ ਨੇ। ਸਕੂਨ ਜ਼ਰੂਰ ਉਹਨਾਂ ਵੀਰਾਂ ਨੂੰ ਵੀ ਮਿਲਦਾ ਹੋਊਗਾ। ਤਾਂ ਸਾਨੂੰ ਜਿਵੇਂ ਅਸੀਂ ਲੰਘਦੇ ਦੇਖਦੇ ਹਾਂ, ਸਾਨੂੰ ਬਹੁਤ ਸਕੂਨ ਲੱਗਿਆ। ਅਸੀਂ ਹਮੇਸ਼ਾ ਕਹਿੰਦੇ ਹਾਂ ਕਿ ਵਿਦੇਸ਼ਾਂ ਦੀ ਧਰਤੀ ਤੇ ਸਾਡੀ ਨੌਜਵਾਨੀ ਜਾ ਰਹੀ ਆ, ਉਹ ਜ਼ਰੂਰ ਆਪਣੇ ਕਿੱਤੇ ਨਾਲ ਜੁੜੇ। ਵੱਡੀ ਸ਼ੁਰੂਆਤ ਕੀਤੀ ਆ ਪਿੰਡ ਸਰਾਭੇ ਦੇ ਜਿਹੜੇ ਜੁਝਾਰੂ ਕਿਸਾਨ ਵੀਰ ਨੇ, ਤਾਂ ਉਹਨਾਂ ਦੇ ਨਾਲ ਗੱਲ ਕਰਾਉਂਦੇ ਆ, ਆਓ ਮਿਲਦੇ ਆ। ਸਾਡੇ ਨਾਲ ਵੀਰ ਕਿਸਾਨ ਜਸਵੀਰ ਸਿੰਘ ਸਰਾਭਾ ਨੇ, ਜਿਨ੍ਹਾਂ ਨੇ ਆਪਣੀ ਜ਼ਮੀਨ ਦੇ ਵਿੱਚ ਖਰਬੂਜਿਆਂ ਦੀ ਫਸਲ ਬੀਜੀ ਆ ਤੇ ਤਰਬੂਜ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਬਾਈ, ਪਹਿਲਾਂ ਕਣਕ ਤੇ ਝੋਨਾ ਹੀ ਬੀਜਦੇ ਸੀਗੇ, ਹੁਣ ਤੁਸੀਂ ਸਬਜ਼ੀਆਂ ਉਗਾਉਣੀਆਂ ਸ਼ੁਰੂ ਕੀਤੀਆਂ ਨੇ, ਤਾਂ ਸਾਡੇ ਜਿਹੜੇ ਦੇਖਣ ਵਾਲੇ ਉਹਨਾਂ ਨੂੰ ਵੀ ਜ਼ਰੂਰ ਇਹਦੇ ਬਾਰੇ ਜਾਣਕਾਰੀ ਦਿਓ ਜੀ।
ਹਾਂਜੀ ਵੀਰੇ, ਅਸੀਂ ਹੋ ਗਏ ਸਾਨੂੰ 2 ਸਾਲ ਲਾਉਂਦਿਆਂ ਨੂੰ। ਪਹਿਲਾਂ ਅਸੀਂ ਆਲੂ ਲਾਉਂਦੇ ਸੀਗੇ ਤੇ ਹੁਣ ਅਸੀਂ 2 ਸਾਲ ਦੇ ਖਰਬੂਜਾ ਤੇ ਤਰਬੂਜ ਲਾਉਣ ਲੱਗੇ ਆ। ਤੇ ਅਗਲੇ ਸਾਲ ਤਾਂ ਅਸੀਂ ਮੰਡੀ 'ਚ ਹੀ ਲੈ ਕੇ ਜਾਂਦੇ ਸੀ ਖਰਬੂਜਾ ਤੇ ਤਰਬੂਜ। ਇੱਕ ਹੀ ਅਸੀਂ ਸਾਡੇ ਛੋਟੇ ਜਵਾਕ ਉਹ ਕਹਿੰਦੇ ਵੀ ਅਸੀਂ ਲਾਉਣੀ ਹੈ ਇੱਥੇ ਦੁਕਾਨ, ਤਾਂ ਅਸੀਂ ਇੱਥੇ ਲਾਈ ਹੈ ਦੁਕਾਨ। ਸਾਨੂੰ ਬੜਾ ਵਧੀਆ ਹੁੰਗਾਰਾ ਮਿਲਦਾ ਵਾ। ਮਿੱਤਰ ਪਿਆਰੇ ਜਿੰਨੇ ਵੀ ਆਉਂਦੇ ਆ ਬੜੇ ਖੁਸ਼ ਹੁੰਦੇ ਆ ਦੇਖ ਕੇ ਉਹ ਕਿ ਸਾਨੂੰ ਕਿ ਜ਼ਿਮੀਂਦਾਰ ਹੱਟ ਲਾਈ ਆ ਉਹਨਾਂ ਨੇ ਆਪਦੀ ਤੇ ਕਿਸਾਨ ਹੱਟ ਲਾਈ ਆ, ਬੜਾ ਹੀ ਵਧੀਆ ਹੰਗਾਰਾ ਮਿਲਦਾ, ਬਹੁਤ ਵਧੀਆ ਲੈ ਕੇ ਜਾ ਕੇ ਜਾਂਦੇ ਆ।
ਕਿਸਾਨ ਹੱਟ।
ਯਾਨੀ ਕਿ ਜਿਹੜੇ ਬੰਦੇ ਦੂਜੇ ਖਾਰੀ ਵਾਲੇ ਆ ਉਹ ਵੀ ਲੈ ਕੇ ਜਾਂਦੇ ਆ ਮੰਡੀ ਵਾਲੇ ਰੇਟ ਨੂੰ, ਉਦੋਂ ਉਹਨਾਂ ਨੂੰ 10 ਰੁਪਏ ਘੱਟ ਦਈਦੇ ਆ ਤੇ ਊਂ ਵੀ ਮਿੱਤਰ ਪਿਆਰੇ ਬਹੁਤ ਹੰਗਾਰਾ ਦਿੰਦੇ ਆ, ਪਿੰਡ ਦੇ ਬੰਦੇ ਬਹੁਤ ਹੰਗਾਰਾ।
ਜਿਹੜੀ ਤੁਸੀਂ ਗੱਲ ਦੱਸੀ ਆ ਵੀ ਬੱਚਿਆਂ ਨੇ ਕਿਹਾ ਵੀ ਆਪਾਂ ਦੁਕਾਨ ਲਾਉਣੀ ਆ ਨਾ, ਵੀ ਅਸੀਂ ਖੜ ਕੇ ਵੇਚਾਂਗੇ, ਯਾਰ ਇਹ ਤਾਂ ਸਭ ਤੋਂ ਵੱਡੀ ਗੱਲ ਆ ਹੌਸਲਾ ਅਫਜ਼ਾਈ ਵਾਲੀ ਨੇ, ਨਹੀਂ ਤਾਂ ਸਾਡੇ ਤਾਂ ਬੱਚੇ ਸੰਗੀ ਜਾਂਦੇ ਨੇ।
ਹਾਂਜੀ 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 ਹਾਂਜੀ,
ਮੈਂ ਦੇਖਿਆ ਵਾ ਇੱਥੇ ਬੱਚੇ ਤੁਹਾਡੇ ਆਪ ਤੁਹਾਡੇ ਨਾਲ ਹੱਥ ਵਟਾਉਂਦੇ ਨੇ ਹਨਾ, ਵਧੀਆ ਗੱਲ ਆ ਬਾਈ ਇਹ ਤਾਂ।
ਹੱਥ ਵਟਾਉਣੇ। ਹਾਂਜੀ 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 ਹਾਂਜੀ। ਤੇ ਇਹਨਾਂ ਨੇ ਕਿਹਾ, ਮੈਂ ਕਿਹਾ ਵੀ ਮੈਨੂੰ ਕਹਿੰਦੇ ਡੈਡੀ ਲੱਗਣਾ ਲਾਉਣਾ ਹੀ ਆ, ਮੈਂ ਕਿਹਾ ਲਾ ਲਓ ਕੋਈ ਗੱਲ ਨਹੀਂ।
ਤੇ
ਹੁਣ ਵੀਰੇ ਜੇ ਬਾਹਰ ਵੀ ਜਾਂਦੇ ਆ, ਬਾਹਰ ਵੀ ਜਾ ਕੇ ਛੇਤੀ ਤਾਂ ਪੈਰ ਲੱਗਦੇ ਨਹੀਂ ਗੇ ਹਨਾ, ਕਿ ਚਲੋ ਜੇ ਇੱਧਰ ਨਾਲ ਨਾਲ ਜਵਾਕ ਤੁਰਦੇ ਆ ਤਾਂ ਉਹਨਾਂ ਦਾ ਹੌਸਲਾ ਅਫਜ਼ਾ ਹੁੰਦਾ ਵਾ, ਉਹਦੇ ਨਾਲ ਆਪਣਾ ਵੀ ਮਨ ਖੁਸ਼ ਹੁੰਦਾ ਵਾ।
ਬਿਲਕੁਲ ਠੀਕ ਆ ਜੀ।
ਕੰਮ ਤਾਂ ਕਿੱਤਾ ਹੀ ਆ, ਕਿੱਤਾ ਕਰਨਾ ਵਾ, ਚਲੋ ਗਾਹਾਂ ਜਿੰਨਾ ਹੰਗਾਰਾ ਵਧੀਆ ਮਿਲੂ ਜਾਊ ਉਵੇਂ ਉਵੇਂ ਹੌਲੀ ਹੌਲੀ ਕੰਮ ਵਧਾਵਾਂਗੇ ਜਿਵੇਂ ਜਿਵੇਂ।
ਇੱਕ ਨਾ ਬਾਈ ਜਸਵੀਰ, ਜਿਵੇਂ ਨਾ ਤੁਸੀਂ ਇਹ ਖਰਬੂਜੇ ਬੀਜੇ ਆ ਫਸਲ ਹੈ ਨਾ, ਤਾਂ ਤਰਬੂਜ, ਇਹ ਤੁਹਾਡੇ ਜਿਹੜੇ ਖਰਬੂਜੇ ਨੇ ਮਿੱਠੇ ਬਾਹਲੇ ਜ਼ਿਆਦੇ ਨੇ, ਇਹ ਕਿਵੇਂ ਯੂਨੀਵਰਸਿਟੀ ਤੋਂ ਕੋਈ ਬੀਜ ਲੈ ਕੇ ਸਪੈਸ਼ਲ ਬੀਜੇ ਨੇ?
ਇਹ ਹਾਂਜੀ, ਇਹ ਵੀਰ ਜੀ ਨਾ ਬੀਜ ਨਵੇਂ ਬੀਜ ਆਏ ਨੇ।
ਹਾਂਜੀ
ਇਹ ਜਿਵੇਂ ਅੱਗੇ ਆਪਾਂ ਪਹਿਲਾਂ ਦੇਸੀ ਖਰਬੂਜੇ ਬੀਜਦੇ ਸੀ, ਦੇਸੀ ਤਰਬੂਜ ਸੀਗੇ, ਹੁਣ ਇਹ ਯਾਨੀ ਕਿ ਬੋਬੀ ਖਰਬੂਜਾ ਕਹਿੰਦੇ ਇਹਨੂੰ।
ਹਾਂਜੀ ਹਾਂਜੀ,
ਤੇ ਇਹ ਬੋਬੀ ਖਰਬੂਜੇ ਦੇ ਬੀਜ ਹੈਗਾ ਮਹਿੰਗਾ ਥੋੜ੍ਹਾ ਜਿਹਾ, ਜਿਵੇਂ 80-85 ਹਜ਼ਾਰ ਦਾ ਬੀਜ ਆ ਕਿੱਲੋ ਇਹਦਾ।
ਕਿਲੋ ਦੇ ਹਿਸਾਬ ਨਾਲ।
ਹਾਂਜੀ, ਖਰਬੂਜੇ ਦਾ ਵੀ ਅਤੇ ਤਰਬੂਜ ਦਾ ਵੀ।
ਠੀਕ ਹੈ ਜੀ।
ਅਤੇ ਇਹ ਫਿਰ ਜਿਵੇਂ ਮੰਨ ਲਓ ਪਹਿਲਾਂ ਉਦੋਂ ਠੰਡ ਹੁੰਦੀ ਆ ਜ਼ਿਆਦਾ, ਇਹਦੀ ਫਿਰ ਬੇਲ ਤਿਆਰ ਕਰਾਉਣੀ ਪੈਂਦੀ ਆ।
ਹਾਂਜੀ, ਠੀਕ ਹੈ ਜੀ।
ਬੇਲ ਤਿਆਰ ਕਰਾ ਕੇ ਉਹ ਚੜਿੱਕ ਪਿੰਡ ਦੇ ਵਿੱਚ ਸਰਕਾਰੀ ਲੈਬੋਰਟਰੀ ਆ, ਉੱਥੇ ਉਹ ਤਿਆਰ ਕਰਕੇ ਦਿੰਦੇ ਆ, 1 ਰੁਪਈਆ 25 ਕੁ ਪੈਸੇ ਲੈਂਦੇ ਆ ਬੇਲ ਤਿਆਰ ਕਰਨ ਦਾ।
ਹਾਂਜੀ, ਠੀਕ ਹੈ ਜੀ।
ਅਤੇ ਫਿਰ ਉਹ 30-35 ਦਿਨ ਦੀ ਆਪਾਂ ਨੂੰ ਦੇ ਦਿੰਦੇ ਆ। ਫਿਰ ਉਹ ਪੇਪਰ ਵਸਾ ਕੇ ਬੈੱਡ ਦੇ ਉੱਪਰ ਉਹਦੇ ਉੱਤੇ ਤਿਆਰ ਕਰੀ ਜਾਂਦੀ ਆ। ਉਹਦੇ ਨਾਲ ਆਇਆ ਕੁਛ, ਹਾਂ ਮਿਹਨਤ ਬਹੁਤ ਜ਼ਿਆਦਾ ਆ ਜੀ।
ਮਿਹਨਤ ਕਾਫੀ ਆਉਂਦੀ ਆ ਵੀਰ।
ਮਿਹਨਤ ਤਾਂ ਯਾਨੀ ਕਿ ਜਿਵੇਂ ਆਪਾਂ ਬੱਚਾ ਪਾਲਣਾ ਉਵੇਂ ਪਾਲਣਾ ਪੈਂਦਾ ਜੀ।
ਠੀਕ ਹੈ,
ਪਹਿਲਾਂ ਬੇਲ ਨੂੰ ਪਾਣੀ ਲਾਉਣਾ ਪੈਂਦਾ ਵਾ, ਦੇਖ ਰੇਖ ਕਰਨੀ ਪੈਂਦੀ ਹੈ ਇਹਦੀ, ਅਤੇ ਪਰ ਊਂ ਚੀਜ਼ ਵਧੀਆ ਵਾ, ਚੀਜ਼ ਵਧੀਆ।
ਠੀਕ। ਇੱਕ ਨਾ ਜਿਵੇਂ ਤੁਸੀਂ ਸਮਝ ਲਓ ਵੀ ਮਿਹਨਤ ਬਹੁਤ ਕੀਤੀ ਹੈ, ਜਿਵੇਂ ਕਹਿੰਦਾ ਬੱਚਿਆਂ ਦੇ ਵਾਂਗੂ ਹਨਾ, ਪਾਲਣ ਵਾਂਗੂ, ਪਰ ਜਿਵੇਂ ਹੁਣ ਤੁਸੀਂ ਬਾਈ ਖਰਬੂਜੇ ਲਾਏ ਨੇ, ਜਿਵੇਂ ਦੇਖੋ ਅਸੀਂ ਇੱਥੇ ਖੜੇ ਸੀ ਤੁਹਾਡੇ ਕੋਲੇ, ਜਿੰਨੀਆਂ ਵੀ ਗੱਡੀਆਂ ਇੱਥੋਂ ਦੀ ਲੰਘਦੀਆਂ ਨੇ, ਵੱਡੇ ਵੱਡੇ ਸ਼ਹਿਰਾਂ ਦੇ ਲੋਕ ਲੰਘਦੇ ਆ ਨਾ, ਜਿਵੇਂ ਮਹਾਜਨ ਵੀ ਲੰਘਦੇ, ਉਹ ਰੋਕ ਕੇ ਜਾਂਦੇ ਆ, ਸੋ ਤੋਂ ਖਰਬੂਜੇ ਲੈ ਕੇ ਜਾਂਦੇ ਆ।
ਹਾਂਜੀ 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 ਹਾਂਜੀ, ਰੁਕ ਜਾਂਦੇ। ਹਾਂਜੀ ਹਾਂਜੀ। ਵਿੱਚ ਤਾਂ ਜਿਹੜੇ ਸ਼ਹਿਰਾਂ ਵਾਲੇ ਬਾਈ ਨੇ ਉਹ ਆਪ ਆ ਕੇ ਉਹਨਾਂ ਨੂੰ ਇੰਨਾ ਖੁਸ਼ੀ ਕਰਦੇ ਆ ਕਿ ਸਾਨੂੰ ਤਾਜ਼ੀ ਚੀਜ਼ ਮਿਲਦੀ ਆ।
ਹਾਂਜੀ ਹਾਂ,
ਉਹ ਕਹਿੰਦੇ ਵੀ ਅਸੀਂ ਖੱਤੇ ਦੇ ਵਿੱਚੋਂ ਤੋੜ ਲਈਏ, ਅਸੀਂ ਕਹਿੰਦੇ ਵੀ ਤੋੜ ਲਓ, ਸਾਨੂੰ ਕੋਈ ਇਤਰਾਜ਼ ਨਹੀਂ ਗਾ।
ਬਿਲਕੁਲ ਠੀਕ ਹੈ ਜੀ।
ਉਹ ਜਾਣੀ ਕਿ ਉਹਨਾਂ ਨੂੰ ਆਏ ਹੁੰਦਾ, ਉਹ ਕਹਿੰਦੇ ਅਸੀਂ ਮੰਡੀ 'ਚੋਂ ਵੀ ਲੈਂਦੇ ਹਾਂ, ਪਰ ਸਾਨੂੰ ਇੱਥੋਂ ਜਿਹੜਾ ਤਾਜ਼ੀ ਚੀਜ਼ ਮਿਲਦੀ ਆ, ਸਾਨੂੰ ਬਿਮਾਰੀ ਤੋਂ ਰਹਿਤ ਆ, ਉਹ ਚੀਜ਼ ਹੋ ਕੇ ਉਹ ਕਹਿੰਦੇ ਸਾਨੂੰ ਖੁਸ਼ੀ ਆ ਕਿ ਮਤਲਬ ਪੈਸੇ ਦੀ ਨਹੀਂ ਗੱਲ, ਉਹ ਕਹਿੰਦੇ ਸਾਨੂੰ ਚੀਜ਼ ਵਧੀਆ ਮਿਲਣੀ ਚਾਹੀਦੀ ਆ ਜੀ। ਠੀਕ ਹੈ।
ਇੱਕ ਚੀਜ਼ ਆ ਬਾਈ, ਜਿਵੇਂ ਆਪਾਂ ਹੋਰ ਸਪਰੇਆਂ ਸਪਰੂਆਂ ਕਰਦੇ ਆ, ਖਰਬੂਜਿਆਂ ਦੇ ਲਈ ਵੀ ਕੋਈ ਸਪਰੇਅ ਜਾਂਦੀ ਹੈ?
ਨਹੀਂ ਹੁੰਦੀਆਂ, ਹਾਂਜੀ ਵੀਰ ਜੀ, ਸਪਰੇਅ ਹੁੰਦੀ ਹੈ ਤੇ ਇਹ ਨਹੀਂ ਕੋਈ ਝੂਠ ਮਾਰਦੇ ਕਿ ਹੁੰਦੀ ਨਹੀਂ ਗੀ, ਸਪਰੇਅ ਹੁੰਦੀ ਹੈ ਜ਼ਰੂਰ, ਪਰ ਇਹ 'ਤੇ ਜਾਣੀ ਕਿ ਜਿਹੜੀਆਂ ਉਹ ਦਵਾਈਆਂ ਨੇ ਉਹ ਜਿਵੇਂ ਜ਼ਹਿਰ ਵਾਲੀਆਂ ਨਹੀਂ ਜ਼ਿਆਦਾ ਪੈਂਦੀਆਂ।
ਹਾਂਜੀ ਹਾਂਜੀ, ਠੀਕ ਹੈ।
ਉਹ ਜਿਵੇਂ ਇੰਪੋਰਟਡ ਕੰਪਨੀਆਂ ਦੀਆਂ ਦਵਾਈਆਂ ਨੇ, ਮਹਿੰਗੀਆਂ ਜ਼ਰੂਰ ਨੇ, ਪਰ ਉਹ ਚੀਜ਼ਾਂ ਪੈਂਦੀਆਂ ਨੇ, ਉਹ ਪੈਂਦੀ ਹੈ ਕਿ ਹਲਕੀ ਪੈਂਦੀ ਆ, ਜਾਣੀ ਕਿ ਜ਼ਿਆਦਾ ਸਟਰੋਂਗ ਦਵਾਈ ਨਹੀਂ ਪੈਂਦੀ ਇਹਦੇ 'ਤੇ, ਨਾ ਕੋਈ ਯੂਰੀਆ ਪੈਣਾ ਇਹਦੇ 'ਤੇ, ਨਾ ਕੋਈ ਬਾਹਲਾ ਡਾਈਆ ਸਪਰੇਅ ਪੈਣੀ ਆ, ਅਤੇ ਨੋਰਮਲ ਚੀਜ਼ ਪੈਂਦੀ ਆ ਜੇ।
ਇੱਕ ਨਾ ਜਸਵੀਰ ਵੀਰ, ਜਿਵੇਂ ਪਹਿਲੀ ਵਾਰੀ ਤਜਰਬਾ ਸੀ ਤੁਹਾਡਾ ਨਾ ਖਰਬੂਜਿਆਂ ਦਾ ਤੇ ਤਰਬੂਜ ਦਾ ਨਾ, ਮੈਨੂੰ ਲੱਗਦਾ ਕਿਵੇਂ ਲੱਗਿਆ ਬਾਈ?
ਹਾਂਜੀ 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 ਵੀਰੇ, ਬਹੁਤ ਵਧੀਆ, ਬਹੁਤ ਵਧੀਆ ਹੀ ਲੱਗਿਆ ਜਾਣੀ ਕਿ ਕਿਉਂ ਆਹ ਦਿਨਾਂ ਦੇ ਵਿੱਚ ਅਸੀਂ ਜ਼ਿਆਦਾਤਰ ਹੁਣ ਟਾਈਮ ਸਾਨੂੰ ਜ਼ਿਆਦਾ ਜਦੋਂ ਮੰਨ ਲਾ ਕਣਕ ਕੁਣਕ ਵੱਢੀ ਗਈ, ਆਲੂ ਨੂੰ ਤਾਂ ਨਿਬੜ ਕੇ ਵਿਹਲੇ ਹੁੰਦੇ ਆ, ਲੇਬਰ ਵੀ ਵਿਹਲੀ ਹੁੰਦੇ ਆ, ਜਿਹੜੇ ਬੰਦੇ ਆਪਣੇ ਕੰਮ ਵਾਲੇ ਰੱਖੇ ਆ ਉਹ ਵੀ ਘੱਟ ਹੁੰਦਾ ਕੰਮ, ਕਿਉਂ ਇਕੱਲਾ ਮੱਕੀ ਨੂੰ ਪਾਣੀ ਪੂਣੀ ਲਾਉਣਾ ਹੁੰਦਾ ਵਾ।
ਹਾਂਜੀ
ਤੇ ਆਹ ਦਿਨਾਂ 'ਚ ਹੁਣ ਆ ਕੇ ਲੇਬਰ ਵੀ ਚੱਲ ਸਾਨੂੰ ਵਧੀਆ ਮਿਲ ਜਾਂਦੀ ਆ, ਉਹਦੇ ਕਰਕੇ ਨਾਲੇ ਤਾਂ ਕੰਮ ਕਿੱਤੇ ਲੱਗ ਗਏ, ਨਾਲੇ ਗਾਹਾਂ ਬਦਲਾਅ ਹੋ ਗਿਆ। ਮੰਨ ਲਓ ਕੋਈ ਚੀਜ਼ ਦਾ, ਜਿਵੇਂ ਹੁਣ ਮੱਕੀ ਹੋਈ ਆ, ਮੱਕੀ ਨੂੰ ਪਾਣੀ ਬਹੁਤ ਜ਼ਿਆਦਾ ਲੱਗਦਾ। ਜਦੋਂ ਮੰਨ ਲਓ ਹੁਣ ਆਪਾਂ ਜ਼ਿਆਦਾ ਕੋਈ ਵੀ ਚਾਹੇ ਜ਼ਿਮੀਂਦਾਰ ਆ, ਸੋਚਦਾ ਤਾਂ ਹੈਗਾ ਹੀ ਇੱਕ ਵਾਰ ਕਿ ਪਾਣੀ ਚੀਜ਼ ਨੂੰ ਘੱਟ ਲੱਗੇ। ਮੰਨ ਲਓ ਇਹਨੂੰ ਖਰਬੂਜੇ ਨੂੰ ਮੱਕੀ ਜਿਵੇਂ ਮੰਨ ਲਓ ਇਹ 8-10 ਕਿੱਲੇ ਸਾਡੇ ਲਾਏ ਹੋਏ ਆ, ਮੇਰੇ ਹਿਸਾਬ ਨਾਲ ਮੱਕੀ ਨੂੰ 3 ਕੁ ਕਿੱਲਿਆਂ ਜਿੰਨਾ ਪਾਣੀ ਇਹਨੂੰ ਮਸਾਂ ਲੱਗਣਾ ਵਾ। ਤੇ ਜਾਣੀ ਕਿ ਉਦੋਂ ਬਾਅਦ ਜਦੋਂ ਇਹਦੇ 'ਚ ਝੋਨਾ ਬੀਜਣਾ, ਝੋਨਾ ਵੀ 2 ਗੁਣਾ ਉਦੋਂ ਵੱਧ ਵਧੀਆ ਹੋਣਾ ਵਾ। ਤੇ ਉਹਦੇ ਕਰਕੇ ਸਾਨੂੰ ਲੱਗਿਆ ਕਿ ਚੱਲ ਜੇ ਥੋੜ੍ਹਾ ਘਣਾ ਅਸੀਂ 8-10 ਕਿੱਲੇ ਲਾਵਾਂਗੇ ਤੇ ਕੁਛ ਕੁਛ ਤਾਂ ਪਾਣੀ ਦਾ ਫਾਇਦਾ ਹੋਊਗਾ ਨਾ, ਉਹਦੇ ਕਰਕੇ ਅਸੀਂ ਐ ਥੋੜ੍ਹਾ ਜਿਹਾ ਇੱਧਰ ਨੂੰ ਬਦਲਾਅ ਕਰਨੀ ਨੂੰ ਹੋਏ।
ਵੈਸੇ ਤਾਂ ਜਿਵੇਂ ਵੀ ਤੁਹਾਨੂੰ ਇੱਥੋਂ ਅਸੀਂ ਅਕਸਰ ਹੀ ਦੇਖਦੇ ਹਾਂ, ਤੁਸੀਂ ਖੇਤੀ ਦੇ ਨਾਲ ਜੁੜੇ ਹੋ, ਬੜੀ ਮਿਹਨਤ ਕਰਦੇ ਹੋ, ਮਿਹਨਤ ਦਾ ਤੁਹਾਨੂੰ ਲੱਗਦਾ ਤਜਰਬਾ ਕੀਤਾ, ਪਹਿਲੀ ਵਾਰੀ ਸਫਲ ਵੀ ਹੋਏ ਹੋ।
ਹਾਂਜੀ
ਤਾਂ ਹੁਣ ਜਿਵੇਂ ਗਾਹਾਂ ਵੀ ਕੋਈ ਸਬਜ਼ੀ ਸੁਬਜ਼ੀ ਉਗਾਓਗੇ, ਜੇ ਹੁਣ ਇੱਥੋਂ ਦੁਕਾਨ ਨਾ ਚੱਕੀ ਜਾਵੇ, ਕਿਸਾਨ ਹੱਟ ਦਾ ਤੁਸੀਂ ਨਾਮ ਲਿਖ ਲਿਆ ਨਾ, ਤਾਂ ਕਿਸਾਨ ਹੱਟ ਨੂੰ ਇਦਾਂ ਹੀ ਤੁਸੀਂ ਜੁੜੇ ਰਹੋਗੇ ਨਾਲ ਵੀ ਆਪ ਦੀ ਫਸਲ ਬੀਜ ਕੇ ਦਿੱਤੇ ਜਾਵੇ?
ਹਾਂਜੀ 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 ਹਾਂਜੀ, ਜੁੜੇ ਰਹਾਂਗੇ। ਹਾਂਜੀ ਹਾਂਜੀ, ਹੁਣ ਅਸੀਂ ਗਾਹਾਂ ਤੋਂ ਥੋੜ੍ਹਾ ਜਿਹਾ ਕਰ ਰਹੇ ਹਾਂ ਕਿ ਜਿਵੇਂ ਮੰਨ ਲਓ ਛੋਟੇ ਪੱਧਰ ਤੋਂ ਕਰਾਂਗੇ, ਕਿੱਲੇ ਕੁ ਤੋਂ ਸ਼ੁਰੂ, ਜਿਵੇਂ ਮੰਨ ਲਓ ਭਿੰਡੀ ਹੋ ਗਈ, ਚੱਪਣ ਕੱਦੂ ਹੋ ਗਏ, ਥੋੜ੍ਹੀਆਂ ਸਬਜ਼ੀਆਂ ਬਿਨਾਂ ਸਪਰੇਅ ਰੇਹ ਤੋਂ ਉਹ ਤਿਆਰੀ ਕਰਕੇ ਫਿਰ ਅਸੀਂ ਇੱਥੇ ਹੀ ਹੱਟ ਲਾਵਾਂਗੇ, ਕਿਸਾਨ ਹੱਟ, ਯਾਨੀ ਕਿ ਮੰਡੀ 'ਚ ਨਹੀਂ, ਜਿੰਨਾ ਕੁ ਯਾਨੀ ਕਿ ਸਾਤੋਂ 5 ਕਿੱਲੋ 7 ਕਿੱਲੋ ਤਿਆਰ ਹੋਇਆ ਕਰੂ ਉਹ ਇੱਥੇ ਹੀ ਵੇਚਾਂਗੇ ਜੀ।
ਹਾਂਜੀ ਹਾਂਜੀ,
ਹਾਂਜੀ ਹਾਂਜੀ ਹਾਂਜੀ, ਤਾਜ਼ੀਆਂ ਤਾਜ਼ੀਆਂ।
ਮੈਂ ਤਾਂ ਜਾਣੀ ਤਾਜ਼ੀਆਂ ਸਬਜ਼ੀਆਂ ਮਿਲਣਗੀਆਂ। ਤੇ ਵੱਡੀ ਗੱਲ ਆ ਯਾਰ, ਜਿਹੜੇ ਮਾਰਗ ਦੇ ਉੱਤੇ ਆਪਾਂ ਖੜੇ ਹਾਂ, ਸ਼ਹੀਦ kartarsinghsarabha ਮਾਰਗ, ਇਹਦੇ ਉੱਪਰ ਜਿਹੜੀ ਕਿਸਾਨ ਹੱਟ ਬਣ ਜਾਣੀ ਆ ਤੇ ਨਿੱਤ ਆਪਣੀਆਂ ਫਸਲਾਂ ਇਸ ਇੱਥੇ ਖੜ ਕੇ ਵੇਚਣੀਆਂ, ਵਧੀਆ ਗੱਲ ਆ।
ਹਾਂਜੀ ਹਾਂਜੀ, ਵੇਚਾਂਗੇ।
ਤੇ ਤੁਸੀਂ ਆ ਸਾਡੀ ਜਿਹੜੀ ਇਸ ਵੀਡੀਓ ਰਾਹੀਂ ਜਿਹੜੇ ਕਿਸਾਨ ਹਜੇ ਤੱਕ ਕਣਕ ਤੇ ਝੋਨੇ ਨਾਲ ਹੀ ਜੁੜੇ ਹੋਏ ਨੇ, ਉਹਨਾਂ ਨੂੰ ਆਖਿਰ ਵਿੱਚ ਬਾਈ ਕੀ ਕਹਿਣਾ ਚਾਹੋਗੇ?
ਨਹੀਂ, ਮੈਂ ਤਾਂ ਵੀਰੇ ਇਹ ਕਹਿੰਦਾ ਵਾਂ, ਦੇਖੋ ਮਾਮਲੇ ਤੇ ਜ਼ਮੀਨਾਂ ਨੇ ਜ਼ਿਆਦਾ, ਪਰ ਸਾਡੇ ਕੋਲ ਵੀ ਸਾਡੀ ਆਪਦੀ, ਮੇਰੇ ਕੋਲ ਜ਼ਮੀਨ ਬਹੁਤ ਥੋੜ੍ਹੀ ਆ ਅਤੇ ਮੇਰੇ ਕੋਲ ਜ਼ਿਆਦਾ ਜ਼ਮੀਨ ਮਾਮਲੇ 'ਤੇ ਹੀ ਆ। ਮਾਮਲੇ 'ਤੇ ਹੁਣ ਮੰਨ ਲਓ ਤੁਹਾਨੂੰ ਪਤਾ ਹੀ ਆ, ਹਰ ਇੱਕ ਸਾਲ ਮਾਮਲਾ ਥੋੜ੍ਹਾ ਥੋੜ੍ਹਾ ਵਧੀ ਜਾਂਦਾ ਵਾ, ਕਿ ਜੇ ਆਪਾਂ ਥੋੜ੍ਹਾ ਜਿਹਾ ਬਦਲਾਅ ਕਰਾਂਗੇ, ਵੀਰ ਥੋੜ੍ਹੀ ਜਿਹੀ ਬਦਲਾਅ ਕਰਨੀ ਨੂੰ ਆਉਣਗੇ, ਠੀਕ ਨਹੀਂ ਗੱਲ, ਆਪ ਚੀਜ਼ ਵੇਚਾਂਗੇ।
ਹਾਂਜੀ
ਮੈਨੂੰ ਆਉਂਦੀ ਸ਼ਰਮ, ਮੈਂ ਐਵੇਂ ਝੂਠ ਮਾਰਾਂ ਕਿ ਮੈਨੂੰ ਸ਼ਰਮ ਆਉਂਦੀ ਸੀ ਦੁਕਾਨ ਦੀ ਕਿ ਮੈਂ ਨਹੀਂ ਲਾ ਸਕਦਾ।
ਹਾਂ
ਅਗਲੇ ਸਾਲ ਅਸੀਂ 2 ਕਿੱਲੇ ਖਰਬੂਜੇ ਲਾਏ ਸੀ, ਨਹੀਂ ਮੈਨੂੰ ਕਹਿੰਦੇ ਸੀ ਜਵਾਕ ਕਿ ਡੈਡੀ ਲਾਉਣੀ ਆ, ਮੈਂ ਕਿਹਾ ਯਾਰ ਨਹੀਂ ਪੁੱਤ ਲਾਉਣੀ। ਅਤੇ ਇੱਕ ਹੀ ਕਹਿੰਦੇ ਲਾਉਣੇ, ਮੈਂ ਕਿਹਾ ਵੀ ਲਾਓ, ਮੈਂ ਨਾਲ ਆ ਤੁਹਾਡੇ, ਕੋਈ ਗੱਲ ਨਹੀਂ। ਉਹਦੇ ਕਰਕੇ ਕਿਹਾ ਵੀਰੇ ਸ਼ਰਮ ਸੰਗ ਲਾਉਣੀ ਪੈਣੀ ਆ, ਫੇਰ ਇਹ ਕੰਮ ਆਪਣਾ ਲੋਟ ਆਉਣਾ ਵਾ। ਜੇ ਆਪਾਂ ਨੂੰ ਸ਼ਰਮ ਆਈ ਕਿ ਆਪਾਂ ਨਹੀਂ ਸਰਦਾਰ ਆ, ਮੈਂ ਚਿੱਟੇ ਲੀੜੇ ਪਾ ਕੇ ਆਪਾਂ ਇਹ ਕੰਮ ਕਰਨਾ, ਫੇਰ ਨਹੀਂ ਗੱਲ ਬਣਨੀ।
ਜਿਵੇਂ ਜਸਵੀਰ ਵੀਰ, ਸਾਡੇ ਪ੍ਰਵਾਸੀ ਮਜ਼ਦੂਰ ਆਉਂਦੇ ਨੇ, ਉਹ ਦੇਖੋ ਵੀ ਹਰੇਕ ਆ ਕੇ ਉੱਥੇ ਕੋਈ ਗੋਲ ਗੱਪਿਆਂ ਦੀ ਰੇਹੜੀ ਲਾਉਂਦਾ, ਕੋਈ ਟਿੱਕੀਆਂ ਵੇਚਦਾ, ਕੋਈ ਨਿਊਡਲ ਵਾਲੇ ਬਰਗਰ ਬੁਰਗਰ ਵੇਚਦਾ। ਚਲੋ ਕਿੱਤਾ ਕਰਦੇ ਆਪਦਾ ਹਨਾ, ਕਿੱਤਾ ਕਰਨਾ ਕੋਈ ਮਾੜੀ ਨਹੀਂ।
ਕਿੱਤਾ ਕਰਦੇ ਹਾਂ,
ਉਹ ਦੇਖੋ ਸਾਡੇ ਇੱਥੇ ਆਉਂਦੇ ਨੇ, ਕੋਈ ਸ਼ਰਮ ਨਹੀਂ ਮੰਨਦੇ, ਸਾਨੂੰ ਵੀ ਨਹੀਂ ਮੰਨਣੀ ਚਾਹੀਦੀ।
ਮੰਨਣੀ ਚਾਹੀਦੀ ਹੈ।
ਵੱਡੀ ਗੱਲ ਆ ਬਾਈ, ਦੁਕਾਨ ਤੁਸੀਂ ਲਾਈ ਆ, ਖੁਸ਼ੀ ਅਸੀਂ ਮਹਿਸੂਸ ਇੰਨੀ ਕਰਦੇ ਆ।
ਹਾਂਜੀ ਹਾਂਜੀ
ਅਸੀਂ ਚਾਹੁੰਦੇ ਆ ਨਿੱਤ ਅਸੀਂ ਵੀਡੀਓ ਪਾਉਂਦੇ ਆ, ਜਿੱਥੇ ਵੀ ਕੋਈ ਪੰਜਾਬ ਦੇ ਵਿੱਚ ਸਾਡਾ ਸਰਦਾਰ ਭਰਾ ਕੋਈ ਵਧੀਆ ਕੰਮ ਸ਼ੁਰੂ ਕਰਦਾ, ਅਸੀਂ ਜਾ ਕੇ ਠਾਹ ਉਹਦੇ ਕੋਲੇ ਕਰਦੇ ਆ।
ਹਾਂਜੀ ਹਾਂਜੀ,
ਉਹ ਕਹਿ ਦਿੰਦੇ ਨੇ ਸਾਨੂੰ ਤਾਂ ਬਾਈ ਮਾਈਕ ਤੇ ਬੋਲਣਾ ਨਹੀਂ ਆਉਂਦਾ।
ਆਉਣਾ
ਅਸੀਂ ਕਹਿੰਦੇ ਯਾਰ ਬੋਲਣਾ ਕੀ, ਜਿਹੜੇ ਕੰਮ ਕਰਦੇ ਉਹੀ ਬੋਲਣਾ।
ਬੋਲੋ।
ਤਾਂ ਹੁਣ ਆਖਰ ਵਿੱਚ ਤੁਸੀਂ ਸਾਡੇ ਜਿਹੜੇ ਵੀਰ ਖੇਤੀ ਨਾਲ ਜੁੜੇ ਹੋਏ ਉਹਨਾਂ ਨੂੰ ਫਸਲ ਬਾਰੇ ਆਖਰ ਵਿੱਚ ਕੀ ਕਹੋਗੇ?
ਅਸੀਂ ਤਾਂ ਵੀਰੇ ਇਹੀ ਕਹਿੰਦੇ ਆ ਕਿ ਵੀਰ ਬਣ ਕੇ ਬਦਲਾਅ ਦੇ ਵਿੱਚ ਆਓ। ਜਿਹੜੀ ਚੀਜ਼ ਆ ਕਿ ਬਦਲਿਆਂ ਨਾਲ ਤਾਂ ਪਾਣੀ ਦਾ ਬਚਾਅ ਹੋਊਗਾ, ਨਾਲੇ ਆਪਣੇ ਚਾਰ ਪੈਸੇ ਵੀ ਬਚਣਗੇ ਆਪਾਂ ਨੂੰ। ਬਦਲਾਅ ਕਰੋ ਜੀ।
ਬਹੁਤ ਧੰਨਵਾਦ ਬਾਈ। ਸਾਡੇ ਨਾਲ ਬਾਈ ਸਾਬਕਾ ਫੌਜੀ ਨੇ, ਬੜੇ ਜੁਝਾਰੂ, ਕੂਸੇ ਪਿੰਡ ਤੋਂ ਪਰਵਿੰਦਰ ਸਿੰਘ ਬਾਈ ਫੌਜੀ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਵੀ ਬਾਈ ਲੱਗਦਾ ਖਰਬੂਜੇ ਲੈਣ ਆਏ ਹੋ ਸਪੈਸ਼ਲ?
ਹਾਂਜੀ, ਮੈਂ ਸਪੈਸ਼ਲੀ ਜਿੱਥੇ ਵੀ ਕਿਸੇ ਵੀ ਕਿਸਾਨ ਭਰਾ ਦਾ ਜਾਂ ਆਪਣੇ ਸਰਦਾਰ ਭਾਈ ਦਾ ਰੋਡ ਦੇ ਉੱਤੇ ਆਪਣਾ ਇੰਪਰੋਵਾਈਜ਼ ਕਰਕੇ ਉਹ ਸਬਜ਼ੀ ਵੇਚਦਾ ਤੇ ਮੈਨੂੰ ਬਹੁਤ ਵਧੀਆ ਲੱਗਦਾ।
ਹਾਂਜੀ। ਹੂੰ
ਮੇਰਾ ਇਹੀ ਹੁੰਦਾ ਵੀ ਮਾਰਕੀਟ ਦੇ ਵਿੱਚੋਂ ਸਬਜ਼ੀ ਨਾ ਲਿਆਂਦੀ ਜਾਵੇ, ਬਿਨਾਂ ਸਪਰੇਅ ਤੋਂ ਖੇਤਾਂ ਦੇ ਵਿੱਚੋਂ ਖੁਦ ਲੈ ਕੇ ਆਓ ਜਾ ਕੇ, ਤਾਂ ਕਿ ਤੁਹਾਡੀ ਸਿਹਤ ਨਾਲ ਖਿਲਵਾੜ ਨਾ ਹੋਵੇ।
ਹੂੰ ਹੂੰ
ਜਿਹੜੀਆਂ ਸਬਜ਼ੀਆਂ ਆਪਾਂ ਬਾਜ਼ਾਰ 'ਚੋਂ ਲੈਂਦੇ ਹਾਂ, ਉਹਦੇ ਵਿੱਚ ਸਾਡੀ ਸਿਹਤ ਨਾਲ ਬਹੁਤ ਖਿਲਵਾੜ ਹੋ ਰਿਹਾ, ਪਰ ਉਹ ਸਾਡੀ ਅੱਖ ਤੋਂ ਪਿੱਛੇ ਹੋ ਰਿਹਾ, ਉਹਦੇ ਬਾਰੇ ਸਾਨੂੰ ਭੇਤ ਨਹੀਂ ਆ।
ਹੂੰ ਹੂੰ ਹੂੰ
ਜਦੋਂ ਹੌਲੀ ਹੌਲੀ ਭੇਤ ਖੁੱਲ੍ਹਦੇ ਆ ਬਈ ਸਬਜ਼ੀਆਂ ਨੂੰ ਕਿੱਦਾਂ ਕੈਮੀਕਲ ਦੇ ਨਾਲ ਧੋ ਕੇ ਉਹਨਾਂ ਨੂੰ ਤਾਜ਼ੀਆਂ ਫਰੈਸ਼ ਕੀਤਾ ਜਾਂਦਾ, ਉਦੋਂ ਬਿਹਤਰ ਆ ਬਈ ਜਿੱਥੋਂ ਖੇਤ ਦੇ ਵਿੱਚ ਸਬਜ਼ੀ ਉਗਾਈ ਜਾਂਦੀ ਆ ਉੱਥੋਂ ਲਿਆ ਕੇ ਖਾਧੀ ਜਾਵੇ, ਤਾਂ ਕਿ ਆਪਣੀ ਸਿਹਤ ਦਾ ਖਿਆਲ ਰੱਖਿਆ ਜਾਵੇ, ਆਉਣ ਵਾਲੀ ਪੀੜ੍ਹੀ ਦਾ ਵੀ ਖਿਆਲ ਰੱਖਿਆ ਜਾਵੇ।
ਹੂੰ ਬਹੁਤ ਧੰਨਵਾਦ ਜੀ। ਫਿਰ ਬਿੱਟੂ, ਤੁਸੀਂ ਕੀ ਕਹਿਣਾ ਚਾਹੋਗੇ ਬਾਈ?
ਦੇਖ ਵੀ ਸਾਡਾ ਛੋਟਾ ਭਰਾ ਜਸਵੀਰ, ਇਹ ਮੇਰੀ ਜ਼ਮੀਨ ਵੀ ਇਹਨਾਂ ਕੋਲੇ ਠੇਕੇ ਤੇ ਆ।
ਹਾਂਜੀ, ਸਾਡਾ ਵੀ ਕਲਾਸ ਫੈਲੋ ਆ ਬਾਈ,
ਹਾਂ ਬਿਲਕੁਲ, ਮੇਰਾ ਘਰ ਵੀ ਕੋਲੇ ਹੀ ਆ। ਮੈਂ ਵੀ ਇਹਨਾਂ ਨੂੰ ਕਿਹਾ ਸੀ ਵੀ ਆਹ ਚੀਜ਼ ਕਰੋ, ਮੰਨੀ ਆ ਪਰ ਗੱਲ ਇਹਨਾਂ ਨੇ ਪਿਛਲੀ ਵਾਰੀ ਨਹੀਂ ਸੀ ਮੰਨੀ, ਕੋਈ ਸ਼ਰਮ ਕਰਕੇ। ਮੈਂ ਕਹਿੰਦਾ ਵੀ ਹਰੇਕ ਕਿਸਾਨ ਨੂੰ ਇਦਾਂ ਦਾ ਕੰਮ ਜ਼ਰੂਰ ਕਰਨਾ ਚਾਹੀਦਾ।
ਸ਼ਰਮ ਨਹੀਂ ਮੰਨਣੀ ਚਾਹੀਦੀ ਬਾਈ।
ਸ਼ਰਮ, ਬਿਲਕੁਲ ਸ਼ਰਮ ਨਹੀਂ ਮੰਨਣੀ ਚਾਹੀਦੀ।
ਕਿਉਂ ਕੰਮ ਦਾ ਕਾਹਦੀ ਸ਼ਰਮ ਯਾਰ, ਇਹ ਕਿਹੜਾ ਚੋਰੀ ਆ, ਕੋਈ ਡਾਕਾ ਮਾਰਦੇ ਆ।
ਹਾਂ ਬਿਲਕੁਲ, ਕੋਈ ਸ਼ਰਮ ਨਹੀਂ ਹੋਣੀ ਚਾਹੀਦੀ। ਦੇਖੋ ਤੁਸੀਂ ਇੱਥੇ ਬੈਠੋਗੇ, ਆੜਤ ਤੋਂ ਵੀ ਬਚਦੇ ਹੋ, ਖੱਜਲ ਖੁਆਰੀ ਤੋਂ ਬਚਦੇ ਹੋ, ਜੋ ਤੁਹਾਡਾ ਮਾਲ ਵਿਕ ਗਿਆ ਤੁਹਾਡਾ ਹੀ ਹੈ।
ਵੱਡੇ ਵੱਡੇ ਅਫਸਰ ਗੱਡੀ ਰੋਕ ਕੇ, ਸਰਦਾਰ ਜੀ ਸਾਨੂੰ ਖਰਬੂਜੇ ਪਾ ਦਿਓ, ਹਨਾ, ਰੋਕਦੇ ਨੇ।
ਤੇ ਬਿਲਕੁਲ, ਹਾਂ ਬਿਲਕੁਲ ਬਿਲਕੁਲ।
ਕਿੱਡਾ ਯਾਰ ਉਹ ਸਨਮਾਨ ਹੀ ਬਹੁਤ ਵੱਡਾ।
ਆ ਕਹਿੰਦੇ ਫਰੈਸ਼ ਆ, ਅਸੀਂ ਆਪ ਦਾ ਤੋੜ ਕੇ ਖਾਣਾ, ਮੈਂ ਖਾਓ, ਕੋਈ ਗੱਲ ਨਹੀਂ।
ਹਾਂਜੀ,
ਤੇ ਬਹੁਤ।
ਬਹੁਤ ਧੰਨਵਾਦ ਬਾਈ। ਸੋ ਸਰਾਭੇ ਪਿੰਡ ਦੇ ਕਿਸਾਨ ਜਸਵੀਰ ਵੀਰ ਨੇ ਜਿਹੜਾ ਵੱਡਾ ਉਪਰਾਲਾ ਕੀਤਾ, ਖਰਬੂਜੇ ਬਕਾਇਦਾ ਆਪਣੇ ਖੱਤੇ ਦੇ ਵਿੱਚ ਬੀਜੇ ਹੋਏ ਨੇ, ਤਰਬੂਜ ਬੀਜੇ ਹੋਏ ਨੇ। ਤੁਸੀਂ ਇੱਕ ਵਾਰੀ ਸਾਡੀ ਇਸ ਵੀਡੀਓ ਦੇਖਣ ਤੋਂ ਬਾਅਦ ਜਦੋਂ ਵੀ ਸ਼ਹੀਦ ਕਰਤਾਰ ਸਿੰਘ ਸਰਾਭਾ ਮਾਰਗ ਤੇ ਆਉਂਦੇ ਹੋ, ਪਿੰਡ ਐਂਟਰੀ ਕਰਨ ਤੋਂ ਪਹਿਲਾਂ ਬਕਾਇਦਾ ਇਹਨਾਂ ਦੀ ਇੱਥੇ ਕਿਸਾਨ ਹੱਟ ਸਜਾਈ ਹੋਈ ਆ, ਤੁਸੀਂ ਉੱਥੇ ਖਰਬੂਜੇ ਖਾ ਕੇ ਦੇਖੋ ਯਾਰ, ਜੇ ਸਾਡੀ ਗੱਲ ਵਿੱਚ ਰਤਾ ਭਰ ਵੀ ਕੋਈ ਝੂਠ ਹੋਵੇ ਤਾਂ ਅਸੀਂ ਦੇਣਦਾਰ ਹੋਵਾਂਗੇ। ਖਰਬੂਜੇ ਇੰਨੇ ਜ਼ਿਆਦਾ ਮਿੱਠੇ ਆ, ਤੁਸੀਂ ਹੈਰਾਨ ਰਹਿ ਜਾਓਗੇ। ਇੱਕ ਵਾਰੀ ਜ਼ਰੂਰ ਵੀਰ ਦਾ, ਜਸਵੀਰ ਦਾ, ਉਹਨਾਂ ਦੇ ਪਰਿਵਾਰ, ਪੂਰਾ ਪਰਿਵਾਰ ਇੱਥੇ ਮਿਹਨਤ ਕਰਦਾ, ਹੌਸਲੇ ਬੁਲੰਦ ਕਰ ਦਿਓ ਤਾਂ ਜੋ ਜਿਹੜੇ ਸਾਡੇ ਹੋਰ ਵੀ ਕਿਸਾਨ ਭਰਾ ਨੇ ਜਿਹੜੇ ਹੋਰ ਫਸਲਾਂ ਝੋਨੇ ਤੇ ਕਣਕ ਤੱਕ ਹੀ ਸੀਮਿਤ ਨੇ, ਉਹ ਵੀ ਸਬਜ਼ੀਆਂ ਦੇ ਨਾਲ ਜੁੜਨ, ਇਦਾਂ ਦੇ ਉਪਰਾਲੇ ਕਰਨ ਤਾਂ ਜੋ ਜਿਹੜਾ ਕਿਸਾਨ ਆ, ਸਾਡਾ ਵੀਰ ਆ, ਕਿਸਾਨ ਤੇ ਮਜ਼ਦੂਰ ਖੁਸ਼ਹਾਲ ਹੋ ਸਕਣ। ਇੱਥੇ ਹੀ ਗੱਲ ਸਮਾਪਤ ਕਰੂੰਗਾ। ਪੱਤਰਕਾਰ ਦੇਵ ਸਰਾਭਾ, ਕੈਮਰਾਮੈਨ ਅਮਨ ਸੂਜਾਪੁਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।